ਹਿਮਾਚਲ ਦੀ ਇੱਕ ਵੀਡੀਓ ਮੈਂ ਕੱਲ੍ਹ ਪਰਸੋਂ ਆਈ ਮੇਰੇ ਕੋਲ। ਉੱਥੇ ਇੱਕ ਪੁਲਿਸ ਵਾਲਾ ਬੰਦਾ ਬੰਦੇ ਨੂੰ ਦੀ ਚੈਕਿੰਗ ਕਰ ਰਿਹਾ, ਉਹਦਾ ਆਧਾਰ ਕਾਰਡ ਦੇਖ ਰਿਹਾ। ਕਹਿੰਦਾ ਕਿੱਥੋਂ ਆਇਆ ਤੂੰ, ਕਿੱਥੇ ਦਾ, ਕਿੱਥੇ ਦਾ ਹੈ ਆਧਾਰ ਕਾਰਡ? ਕਹਿੰਦਾ ਇੱਥੇ ਦਾ ਹੀ ਹੈ, ਇੱਥੇ ਹੀ ਬਣਿਆ ਹੋਇਆ। ਕਹਿੰਦਾ ਕਦੋਂ ਬਣਾਇਆ? ਕਹਿੰਦਾ ਜੀ ਬਸ ਨਵਾਂ ਹੀ ਬਣਿਆ। ਕਹਿੰਦਾ ਇਹ ਤੇ ਤਾਂ ਤੇਰਾ ਪੁਰਾਣਾ ਐਡਰੈਸ ਹੈ ਉੱਥੇ ਵਾਲਾ ਵੀ ਇੱਕ ਪਾਸੇ ਲਿਖਿਆ ਹੋਇਆ, ਇੱਕ ਹੋਰ ਕਾਗਜ਼ ਦੇਖਿਆ ਉਹਦਾ ਲਾਇਸੈਂਸ ਪਤਾ ਨਹੀਂ ਕੀ ਦੇਖਿਆ। ਜਣੀ ਫੇਰ ਉਹਨੂੰ ਆਖਿਆ ਇਹਦੀ ਤਫਤੀਸ਼ ਕਰੋ ਕਿੱਥੇ ਦਾ ਰਹਿਣ ਵਾਲਾ, ਇਹਦਾ ਆਧਾਰ ਕਾਰਡ ਇੱਥੇ ਦਾ, ਇਹਦੇ ਲਾਇਸੈਂਸ ਤੇ ਬਿਹਾਰ ਤੇ ਯੂਪੀ ਦਾ ਐਡਰੈਸ ਹੈ, ਇਹਦੀ ਚੰਗੀ ਤਰ੍ਹਾਂ ਸ਼ਨਾਖਤ ਕਰੋ ਵੀ ਕੌਣ ਹੈ ਇਹ। ਹਿਮਾਚਲ ਦੇ ਵਿੱਚ ਸ਼ਨਾਖਤ ਚਾਹੀਦੀ, ਪੰਜਾਬ ਪੰਜਾਬ ਦੇ ਵਿੱਚ ਨਹੀਂ ਚਾਹੀਦੀ ਹੈ। ਪੰਜਾਬ ਦੇ ਵਿੱਚ ਨਹੀਂ ਪੰਜਾਬੀਆਂ ਨੂੰ ਲੋੜ। ਇੱਥੇ ਜਿਹੜਾ ਮਰਜ਼ੀ ਦਿਨ ਦਿਹਾੜੇ ਆਵੇ, ਟ੍ਰੇਨਾਂ ਭਰ ਭਰ ਆਉਣ, ਜਦੋਂ ਤੇ ਕੋਈ ਅਣਹੋਣੀ ਹੋਵੇ। ਆ ਹੁਣ ਚਾਰ ਕੁ ਦਿਨ ਜੰਗ ਕਾਹਦਾ, ਐਵੇਂ ਖੇਲਾਂ ਜਿਹੀਆਂ ਕੀਤੀਆਂ ਇਹਨਾਂ ਨੇ, ਭਰ ਭਰ ਕੇ ਟ੍ਰੇਨਾਂ ਯੂਪੀ ਬਿਹਾਰ ਨੂੰ ਭੱਜ ਗਏ ਸਾਰੇ, ਭੱਜੇ ਨਾ। ਤੇ ਕਿਹਨੇ ਇੱਥੇ ਲੜਨਾ ਤੇ ਮਰਨਾ ਕਿਹਨੇ ਸੀ? ਆਪਾਂ ਹੀ ਰਹਿਣਾ ਸੀ, ਆਪਾਂ ਕਿੱਧਰ ਜਾਣਾ ਸੀ? ਅਸੀਂ ਯੂਪੀ ਜਾਣਾ ਸੀ, ਕਿਤੇ ਬਿਹਾਰ ਜਾਣਾ ਸੀ? ਸਾਡਾ ਸਾਡੀ ਧਰਤੀ, ਸਾਡਾ ਦੇਸ਼, ਸਾਡੇ ਗੁਰੂਆਂ ਪੀਰਾਂ ਦੀ ਧਰਤੀ, ਅਸੀਂ ਤਾਂ ਚਾਹ ਕੇ ਵੀ ਨਹੀਂ ਜਾ ਸਕਦੇ। ਤੇ ਇਹ ਐਵੇਂ ਨਹੀਂ ਕਹਿੰਦੇ ਪ੍ਰਵਾਸੀ ਪ੍ਰਵਾਸੀ। ਪੰਜਾਬੀ ਜਿੱਥੇ ਗਿਆ, ਭਾਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਜਿੱਥੇ ਮਰਜ਼ੀ ਗਿਆ, ਇਹਨਾਂ ਦੀਆਂ ਫੌਜਾਂ ਬਣੀਆਂ, ਉਸ ਦੇਸ਼ ਦਾ ਖਾਧਾ, ਉਹਦੇ ਲਈ ਹਿੱਕਾਂ ਡਾਹ ਕੇ ਲੜੇ ਮਰੇ ਵੀ ਆ। ਪਰ ਇੱਥੇ ਨਿੱਤ ਸਾਜ਼ਿਸ਼ਾਂ ਚੱਲਦੀਆਂ ਤੇ ਫਿਰ ਕਹਿਣਾ ਜੀ ਕਕਾਰਾਂ ਦੀ ਲੋੜ ਨਹੀਂ। ਇਹ ਸਾਧ ਸੰਗਤ ਬਹੁਤ ਖਤਰਨਾਕ ਇੱਕ ਐਪੀਸੋਡ ਲਿਖਿਆ ਜਾ ਰਿਹਾ ਇਤਿਹਾਸ ਦਾ। ਐਸੇ ਦੌਰ ਵਿੱਚੋਂ ਲੰਘ ਰਹੇ ਹਾਂ ਜੋ ਪਹਿਲਾਂ ਉਹਨਾਂ ਜੱਜਮੈਂਟ ਕਰਕੇ ਆਖ ਦਿੱਤਾ ਸੀ ਵੀ ਸਾਨੂੰ ਲੋੜ ਪਏਗੀ ਇਹਨਾਂ ਚੀਜ਼ਾਂ ਦੀ, ਸਾਨੂੰ ਦਿਓ। ਫਿਰ ਇਹਨਾਂ ਦਿੱਤੀਆਂ ਨਹੀਂ, ਸਗੋਂ ਦੇਣ ਦੇ ਬਜਾਏ, ਗੱਲ ਮੰਨਣ ਦੀ ਬਜਾਏ ਤੋਪਾਂ, ਟੈਂਕਾਂ, ਗੋਲੀਆਂ ਫੌਜਾਂ ਦੇ ਮੂੰਹ ਸ੍ਰੀ ਦਰਬਾਰ ਸਾਹਿਬ ਵੱਲ ਕਰ ਦਿੱਤੇ। ਤੇ ਫਿਰ ਕਿੱਡਾ ਭਿਆਨਕ, ਕਿੱਡਾ ਭਿਆਨਕ ਛੋਟੇ ਛੋਟੇ ਬਜ਼ੁਰਗ ਮਾਰ ਦਿੱਤੇ ਗਏ, ਬੰਨ੍ਹ ਕੇ ਹੱਥ ਪਿੱਛੇ ਗੋਲੀ ਮਾਰ ਦਿੱਤੀ ਗਈ।